ਸਾਥੀਓ, ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਏਕਤਾ ਉਗਰਾਹਾਂ। ਮੈਂ 6 ਜੂਨ ਨੂੰ ਜਿਹੜੀ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਮਨਜੀਤ ਸਿੰਘ ਘਰਾਚੋਂ ਦੇ ਪੁੱਤ ਤੇ ਕਾਤਲਾਨਾ ਹਮਲਾ ਹੋਇਆ ਹੈ, ਬਹੁਤ ਹੀ ਅਫਸੋਸਨਾਕ ਹੈ ਤੇ ਉਹਨਾਂ ਨੇ ਮੋੜਵੇਂ ਰੂਪ ਦੇ ਵਿੱਚ ਹਮਲਾਵਰਾਂ ਤੇ ਜੋ ਕੁੱਟਮਾਰ ਕੀਤੀ ਹੈ, ਅਸੀਂ ਦੋਨਾਂ ਘਟਨਾਵਾਂ ਨੂੰ ਬਹੁਤ ਮੰਦਭਾਗੀਆਂ ਸਮਝਦੇ ਹਾਂ। ਅਸੀਂ ਇਹਨੂੰ ਜਿਹੜਾ ਪੋਲੀਟੀਕਲ ਪਾਰਟੀਆਂ ਨੇ ਇਸ ਮੁੱਦੇ ਨੂੰ ਚੱਕ ਕੇ ਮਜ਼ਦੂਰਾਂ ਕਿਸਾਨਾਂ ਦਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਇਹਦੇ ਵਿੱਚ ਇਕੱਲੀਆਂ ਪੋਲੀਟੀਕਲ ਪਾਰਟੀਆਂ ਇਹ ਨਹੀਂ ਕਿ ਬੀਜੇਪੀ ਸ਼ਾਮਲ ਹੈ, ਕਾਂਗਰਸ ਸ਼ਾਮਲ ਹੈ, ਬਸਪਾ ਸ਼ਾਮਲ ਹੈ, ਪੁਲਿਸ ਪ੍ਰਸ਼ਾਸਨ ਸ਼ਾਮਲ ਹੈ, ਜਿਨ੍ਹਾਂ ਨੇ ਇਸ ਨੂੰ ਸਾਡੀ ਜਥੇਬੰਦੀ ਤੋਂ ਬਦਲੇ ਦੇ ਰੂਪ ਦੇ ਵਿੱਚ ਮੋੜਵੀਂ ਕਾਰਵਾਈ ਉਹ ਕੀਤੀ ਹੈ ਜਿਹੜੀ ਕਿਤੇ ਵੀ ਵਾਜਬ ਨਹੀਂ। ਕਿਸਾਨਾਂ ਮਜ਼ਦੂਰਾਂ ਦਾ ਮਸਲਾ ਬਣਵਾ ਕੇ ਕਿਸਾਨਾਂ ਮਜ਼ਦੂਰਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਬਹੁਤ ਸੰਜਮ ਨਾਲ ਚੱਲੇ ਹਾਂ ਇਸ ਘਟਨਾ ਨੂੰ ਲੈ ਕੇ। ਮਜ਼ਦੂਰ ਜਥੇਬੰਦੀਆਂ ਦੇ ਵਿੱਚ ਇਹ ਮਸਲਾ ਗਿਆ ਹੈ, ਉਹਨਾਂ ਨੇ ਜਾਂਚ ਕਮੇਟੀ ਬਣਾਈ ਹੈ, ਪੜਤਾਲੀਆ ਕਮੇਟੀ ਬਣਾਈ ਹੈ। ਉਹ ਸੱਤ ਮੈਂਬਰ ਪੜਤਾਲੀਆ ਕਮੇਟੀ ਦੀ 24 ਤਰੀਕ ਨੂੰ ਰਿਪੋਰਟ ਆ ਗਈ, ਲਿਖਤੀ ਰੂਪ ਦੇ ਵਿੱਚ ਵੀ ਆ ਗਈ, ਵੀਡੀਓ ਵਿੱਚ ਵੀ ਆ ਗਈ। ਉਹਨਾਂ ਨੇ ਸਾਰੀ ਪੜਤਾਲ ਦੇ ਵਿੱਚ ਇਹ ਕੀਤਾ ਹੈ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਕੇਸ ਬਣਾਇਆ ਹੈ ਕੁੱਟਮਾਰ ਦਾ ਤੇ ਉਹਦੇ ਨਾਲ ਐਸਸੀ ਐਕਟ ਲਾਇਆ ਤੇ ਇਸ ਕੇਸ ਦੇ ਵਿੱਚ ਜਗਤਾਰ ਲੱਡੀ ਨੂੰ ਝੂਠਾ ਪਾਇਆ ਵਿੱਚ, ਜਿਹੜਾ ਕਿ ਨੇੜੇ ਤੇੜੇ ਵੀ ਨਹੀਂ, ਜਿਹਨੇ ਘਟਨਾ ਦੇ ਵਿੱਚ ਇਸ ਗੱਲ ਨੂੰ ਕੋਸ਼ਿਸ਼ ਕੀਤੀ ਹੈ ਵੀ ਉਹਨੇ ਘਟਨਾ ਤੋਂ ਹੋਣ ਸਾਰ ਥਾਣੇਦਾਰ ਨੂੰ, ਐਸਐਚਓ ਨੂੰ ਫੋਨ ਕੀਤਾ ਵੀ ਇੱਥੇ ਘਟਨਾ ਵਾਪਰ ਗਈ, ਤੁਸੀਂ ਆਓ। ਥਾਣੇਦਾਰ ਉਦੋਂ ਅੱਧਾ ਘੰਟਾ ਬਾਅਦ, ਪੌਣਾ ਘੰਟਾ ਬਾਅਦ ਉੱਥੇ ਜਾਂਦਾ। ਇਸ ਘਟਨਾ ਦੇ ਵਾਪਰਨ ਤੋਂ ਬਾਅਦ ਉੱਥੇ ਉਹ ਗਿਆ ਤੇ ਐਸਐਚਓ ਨੇ ਉਹਨੂੰ ਵਿੱਚ ਸ਼ਾਮਲ ਕੀਤਾ। ਨਾਲ ਜਿਹੜੀ ਪੁਲਿਸ ਦੀ ਰਿਪੋਰਟ ਹੈ, ਉਹਦੇ ਵਿੱਚ ਪਾਇਆ ਵੀ ਨਾ ਉਹਨੇ ਕੁੱਟਮਾਰ, ਹਮਲਾਵਰਾਂ ਦੇ ਕੁੱਟਮਾਰ ਕਰਨ ਤੋਂ ਬਾਅਦ ਉਹਨਾਂ ਨੂੰ ਪਿੰਡਾਂ 'ਚ ਘੁਮਾਇਆ, ਪਿੰਡਾਂ 'ਚ ਘੁਮਾਉਣ ਤੋਂ ਬਾਅਦ ਪੇਸ਼ ਕੀਤਾ। ਜਾਣੀ ਐਂ ਸੋ ਦਿਖਾਇਆ ਉਹਨਾਂ ਨੂੰ ਵੀ ਉਹ ਅਗਵਾ ਕੀਤੇ ਆ, ਜਦੋਂ ਕਿ ਉਹਨਾਂ ਨੇ ਮੌਕੇ ਤੇ ਜਾ ਕੇ ਉੱਥੋਂ ਹੀ ਉਹਨਾਂ ਨੂੰ ਪੁਲਿਸ ਦੀ ਹਿਰਾਸਤ ਦੇ ਉਹਨਾਂ ਨੂੰ ਫੜਾ ਦਿੱਤੇ ਨੇ ਬੰਦੇ ਤੇ ਪੁਲਿਸ ਨੇ ਉਹਨਾਂ ਦੀ ਕਾਰਵਾਈ ਕਰਕੇ ਉਹਨੂੰ ਦਾਖਲ ਕਰਵਾਇਆ। ਜਾਣੀ ਇੱਕ ਐਸਸੀ ਐਕਟ ਲਾਉਣਾ, ਇੱਕ ਅਗਵਾ ਕਰਨ ਵਾਲੀ ਗੱਲ ਪਾਉਣੀ, ਇੱਕ ਜਗਤਾਰ ਨੂੰ ਇਸ ਕਰਕੇ ਫਸਾਉਣਾ ਕਿਉਂਕਿ ਉਹ ਲਗਾਤਾਰ ਥਾਣੇਦਾਰ ਤੋਂ ਰਿਸ਼ਵਤਾਂ ਵਟਾਉਂਦਾ ਰਿਹਾ ਐਸਐਚਓ ਵਾਲੀਆਂ ਤੋਂ। ਐਸਐਚਓ ਵਾਲੀਆਂ ਨੂੰ ਕਿਹਦੀ ਸਹਿ ਹੈ? ਐਸਐਚਓ ਵਾਲੀਆਂ ਕਿਹਦੀ ਸਹਿ ਤੇ ਇਹ ਸਾਰਾ ਕੁਝ ਕਰ ਰਿਹਾ ਹੈ? ਇਹਦੇ ਪਿਛਲੇ ਪਾਸੇ ਪ੍ਰਸ਼ਾਸਨ ਦਾ ਕਿੰਨਾ ਦਬਾਅ ਹੈ? ਜਾਣੀ ਇਸ ਗੱਲ ਦੀ ਅਸੀਂ ਜਾਂ ਨਿਖੇਧੀ ਕਰਦੇ ਹਾਂ। ਅਸੀਂ ਤਾਂ ਇਹਦਾ ਫੈਸਲਾ ਕਰ ਲਿਆ ਸੀ ਕਿ ਠੀਕ ਹੈ, ਮਨਜੀਤ ਦੇ ਉੱਤੇ ਫੌਜਦਾਰੀ ਕੇਸ ਦੇ ਧਾਰਾਵਾਂ ਲੱਗੀਆਂ ਨੇ, ਉਹਦੇ ਅਧੀਨ ਤੇ ਅਸੀਂ ਤਾਂ 18 ਤਰੀਕ ਨੂੰ ਉਹਨੂੰ ਪੇਸ਼ ਕਰਨ ਦਾ ਫੈਸਲਾ ਕਰ ਲਿਆ ਸੀ। ਪੜਤਾਲੀਆ ਕਮੇਟੀ ਰਿਪੋਰਟ ਦੇ ਉੱਤੇ ਅਸੀਂ 17 ਦਾ ਮੋਰਚਾ ਵਾਪਸ ਲਿਆ, 18 ਤਰੀਕ ਨੂੰ ਉਹਨੂੰ ਪੇਸ਼ ਕਰਨ ਵਾਲੀ ਜਿਹੜੀ ਗੱਲ ਹੈ ਉਹ ਵਾਪਸ ਲਈ ਤੇ 24 ਤਰੀਕ ਨੂੰ ਹੁਣ ਇਹ ਰਿਪੋਰਟ ਦੇ ਵਿੱਚ ਇਹ ਸਾਫ਼ ਹੋ ਗਿਆ ਕਿ ਐਸਸੀ ਐਕਟ ਵਾਲੀ ਕੋਈ ਗੱਲ ਨਹੀਂ ਹੈ।
ਤੇ ਇਹਦੇ 'ਚ ਜਿਹੜੇ ਉਹ ਮੁੰਡੇ ਹਮਲਾਵਰ ਨੇ, ਉਹਨਾਂ ਦਾ 14 ਦਾ ਇੱਕ ਗੈਂਗ ਹੈ। ਉਹ ਗੈਂਗ ਹਮੇਸ਼ਾ ਇਹਨਾਂ ਘਟਨਾਵਾਂ ਦੇ ਵਿੱਚ ਉਹਨਾਂ ਦੇ ਪਰਚੇ ਦਰਜ ਨੇ। ਉਹਨਾਂ ਦਾ ਵੀਡੀਓ ਕਾਲਾਂ, ਤੱਥ ਜਾਂਚ ਕਮੇਟੀ ਨੇ ਇਹ ਸਾਰੀ ਰਿਪੋਰਟ ਦੇ ਵਿੱਚ ਗੱਲ ਲਿਆਂਦੀ ਹੈ ਤੇ ਉਹਨਾਂ ਨੇ ਇਹ ਗੱਲ ਵੀ ਲਿਆਂਦੀ ਹੈ ਵੀ ਇਸ ਕੇਸ ਦੇ ਵਿੱਚ ਐਸਸੀ ਐਕਟ ਦਾ ਕੋਈ ਸਵਾਲ ਨਹੀਂ, ਜਾਤ ਪਾਤ ਦਾ ਕੋਈ ਸਵਾਲ ਹੀ ਨਹੀਂ ਹੈ। ਤੇ ਇਹ ਸਾਰੀਆਂ ਗੱਲਾਂ ਪੜਤਾਲ ਕਰਨ ਤੋਂ ਪਤਾ ਲੱਗਦਾ ਸਾਨੂੰ ਕਿ ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਹੈ, ਪੋਲੀਟੀਕਲ ਪਾਰਟੀਆਂ ਇਹਦੇ ਵਿੱਚ ਨੇ। ਇਹਨਾਂ ਨੇ ਸਾਡੀ ਜਥੇਬੰਦੀ ਨੂੰ ਨਿਸ਼ਾਨਾ ਬਣਾਉਣ ਦੀ ਖਾਤਰ, ਬਦਨਾਮ ਕਰਨ ਦੀ ਖਾਤਰ, ਕਿਸਾਨਾਂ ਮਜ਼ਦੂਰਾਂ ਦੀ ਲੜਾਈ ਬਣਾ ਕੇ, ਇਹਨਾਂ ਦੇ ਭੇੜ ਪਾ ਕੇ, ਇਹ ਜਿਹੜੇ ਵੱਡੇ ਅੰਦੋਲਨ ਦੇ ਵਿੱਚ, ਇਹ ਪੰਜਾਬ ਦੇ ਵਿੱਚ ਅੰਦੋਲਨਕਾਰੀ ਲਹਿਰ ਨੂੰ ਹੁਲਾਰਾ ਦਿੰਦੇ ਨੇ, ਇਹਨਾਂ ਨੂੰ ਪਾੜਨ ਦੀ ਖਾਤਰ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਸਾਡੀ ਇਹ ਬੇਨਤੀ ਹੈ ਮਜ਼ਦੂਰ ਜਥੇਬੰਦੀਆਂ ਨੂੰ ਤੇ ਕਿਸਾਨ ਜਥੇਬੰਦੀਆਂ ਨੂੰ ਕਿ ਇਹਦੇ ਵਿੱਚ ਅਸੀਂ ਖੁੱਲ੍ਹੇ ਰੂਪ ਦੇ ਵਿੱਚ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਮਨਜੀਤ ਸਿੰਘ ਘਰਾਚੋਂ ਦੇ ਉੱਤੇ ਜਿਹੜੇ ਫੌਜਦਾਰੀ ਧਾਰਾਵਾਂ ਲੱਗੀਆਂ ਹੋਈਆਂ ਨੇ, ਉਹਦੇ ਸਬੰਧ ਦੇ ਵਿੱਚ ਪਹਿਲਾਂ ਉਹ 18 ਤਰੀਕ ਨੂੰ ਪੇਸ਼ ਕਰਨਾ ਸੀ। ਹੁਣ ਅਸੀਂ ਫੈਸਲਾ ਕੀਤਾ ਹੈ ਪੜਤਾਲੀਆ ਕਮੇਟੀ ਦੀ ਰਿਪੋਰਟ ਤੇ ਕਿ ਅਸੀਂ ਉਹਨੂੰ 27 ਤਰੀਕ ਨੂੰ ਪੇਸ਼ ਕਰਾਂਗੇ ਤੇ ਪੇਸ਼ ਕਰਨ ਤੋਂ ਬਾਅਦ ਅਸੀਂ ਇਹਨਾਂ ਗੱਲਾਂ ਤੇ ਲੜਾਈ ਦੇਵਾਂਗੇ ਕਿ ਜਿਹੜੀ ਐਸਸੀ ਐਕਟ ਲਾਇਆ ਉਹ ਵਾਪਸ ਲਿਆ ਜਾਵੇ, ਕਿ ਜਿਹੜੇ ਥਾਣੇਦਾਰ ਨੇ ਉਹਨੂੰ ਮਨਜੀਤ, ਆਪਣੇ ਜਗਤਾਰ ਲੱਡੀ ਨੂੰ ਝੂਠਾ ਪਾਇਆ, ਉਹ ਤੇ ਕਾਰਵਾਈ ਕੀਤੀ ਜਾਵੇ। ਜਿਹੜੀ ਉਹਨੇ ਪੁਲਿਸ ਰਿਪੋਰਟ ਦੇ ਵਿੱਚ ਇਹ ਲਿਖਿਆ ਕਿ ਪਹਿਲਾਂ ਇਹਨਾਂ ਤੇ ਜਿਹੜੇ ਮੁੰਡਿਆਂ ਤੇ ਹਮਲਾ ਕੀਤਾ ਮਨਜੀਤ ਨੇ, ਵੀ ਜ਼ਖਮੀ ਕਰਨ ਤੋਂ ਬਾਅਦ ਉਹਨਾਂ ਨੂੰ ਪਿੰਡਾਂ 'ਚ ਘੁਮਾਇਆ, 2 ਘੰਟੇ ਘੁਮਾਉਣ ਤੋਂ ਬਾਅਦ ਪੇਸ਼ ਕੀਤਾ। ਇਹ ਰਿਪੋਰਟ ਜਿਹੜੀ ਹੈ ਸਾਰੀ, ਇਹ ਜਾਣੀ ਗਲਤ ਪੇਸ਼ਕਾਰੀ ਕੀਤੀ ਹੈ। ਇਹ ਇੱਕ ਪੁਲਿਸ ਪ੍ਰਸ਼ਾਸਨ ਦੀ ਬਦਲਾ ਲਊ ਕਾਰਵਾਈ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਗਤਾਰ ਲੱਡੀ ਨੇ ਇਸ ਐਸਐਚਓ ਤੋਂ ਕਈ ਵਾਰ ਰਿਸ਼ਵਤ ਮੜਵਾਈ ਹੈ, ਕਈ ਵਾਰ ਇਹਨਾਂ ਨੂੰ ਇਹ ਗਲਤ ਕੰਮ ਕਰਨ ਤੋਂ ਵਰਜਿਆ। ਇਹ ਅੱਖ 'ਚ ਰੋੜ ਵਾਂਗੂ ਰੜਕਦਾ, ਜਥੇਬੰਦੀ ਰੜਕਦੀ ਹੈ, ਜਥੇਬੰਦੀ ਦੇ ਆਗੂ ਰੜਕਦੇ ਨੇ। ਇਹ ਉਹਨਾਂ ਦੇ ਬਦਲਾ ਲਊ ਕਾਰਵਾਈ ਹੈ। ਅਸੀਂ ਸਮਝਦੇ ਤੋਂ ਬਾਜ਼ ਆਓ। ਅਸੀਂ 27 ਤਰੀਕ ਨੂੰ ਜਗਤਾਰ ਨੂੰ, ਇਹਨੂੰ ਆਪਣੇ ਮਨਜੀਤ ਘਰਾਚੋਂ ਨੂੰ ਪੇਸ਼ ਕਰਾਂਗੇ ਤੇ ਉੱਥੇ ਅਸੀਂ ਸਾਰੀਆਂ ਆਪਣੀਆਂ ਗੱਲਾਂ ਵੀ ਰੱਖਾਂਗੇ ਤੇ ਅਸੀਂ ਐਸਐਸਪੀ ਸਾਹਿਬ ਨੂੰ ਵੀ ਇਹ ਇਸ ਸੰਬੰਧ ਦੇ ਵਿੱਚ ਮਿਲ ਕੇ ਗੱਲ ਕਰਾਂਗੇ ਤੇ ਸਾਰੀਆਂ ਗੱਲਾਂ ਅਸੀਂ ਕਰਕੇ ਅਸੀਂ ਫੈਸਲਾ ਕੀਤਾ ਵੀ 27 ਤਰੀਕ ਨੂੰ ਅਸੀਂ ਮਨਜੀਤ ਘਰਾਚੋਂ ਨੂੰ ਪੇਸ਼ ਕਰਾਂਗੇ ਤੇ ਉਹਦੇ ਵਿੱਚ ਕਾਨੂੰਨੀ ਕਾਰਵਾਈ ਜਿਹੜੀ ਹੈ, ਕਾਨੂੰਨੀ ਕਾਰਵਾਈ ਹਮਲਾਵਰ ਤੇ, ਜਿਹਨੇ ਮਨਜੀਤ ਦੇ ਮੁੰਡੇ ਤੇ ਹਮਲਾ ਕੀਤਾ ਹੈ, ਉਹਦੇ ਤੇ ਕਾਨੂੰਨੀ ਕਾਰਵਾਈ ਬਣਦੀ ਹੋ ਜੇ ਤੇ ਅਸੀਂ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਾਂਗੇ। ਤੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇਹ ਪਰਿਵਾਰ ਨੇ ਇਹਨਾਂ ਮੁੰਡਿਆਂ ਦੇ, ਜਿਹੜੇ ਹਮਲਾਵਰ ਦੇ ਮੁੰਡਿਆਂ ਦੇ ਪਰਿਵਾਰ ਨੇ, ਉਹਨਾਂ ਨਾਲ ਅਸੀਂ ਰਾਬਤਾ ਵੀ ਕਾਇਮ ਰੱਖਾਂਗੇ। ਅਸੀਂ ਇਹ ਸਮਝਦੇ ਹਾਂ ਵੀ ਇਹ ਘਟਨਾ ਮੰਦਭਾਗੀ ਹੈ, ਇਹ ਮਜ਼ਦੂਰਾਂ ਕਿਸਾਨਾਂ ਦੀ ਲੜਾਈ ਨਹੀਂ ਬਣਨੀ ਚਾਹੀਦੀ, ਨਾ ਹੀ ਮਜ਼ਦੂਰਾਂ ਕਿਸਾਨਾਂ ਦੀ ਇਹ ਲੜਾਈ ਹੈ, ਕਿਉਂਕਿ ਇਹ ਇੱਕ ਦੂਜੇ ਨੂੰ ਪਹਿਲਾਂ ਬਿਲਕੁਲ ਨਹੀਂ ਸੀ ਜਾਣਦੇ। ਇਹਨਾਂ ਦਾ ਵਾਹ ਵਾਸਤਾ ਹੈ, ਅਚਾਨਕ ਵਾਪਰੀ ਇੱਕ ਘਟਨਾ ਹੈ। ਇਹ ਘਟਨਾ ਕਿਹੜੇ ਕਾਰਨਾਂ ਕਰਕੇ ਵਾਪਰ ਗਈ, ਇਹ ਵੀ ਜਾਂਚ ਕਮੇਟੀ ਨੇ ਆਪਣੀ ਰਿਪੋਰਟ ਦੇ ਵਿੱਚ ਲਿਖਿਆ ਹੈ। ਜਿਹੜੀ ਰਿਪੋਰਟ ਹੈ ਜਾਂਚ ਕਮੇਟੀ ਦੀ, ਅਸੀਂ ਉਹਨੂੰ ਬਹੁਤ ਪੋਜ਼ਿਟਿਵ ਮੰਨਦੇ ਹਾਂ। ਅਸੀਂ ਵੀ ਆਪਣੀ ਪੜਤਾਲ ਕੀਤੀ ਹੈ, ਲਗਭਗ ਸਾਡੇ ਤੱਥ ਤੇ ਉਹਨਾਂ ਦੇ ਤੱਥ ਨੇੜੇ ਤੇੜੇ ਮਿਲਦੇ ਜੁਲਦੇ ਨੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਨੂੰ ਕਿ ਇਹਦੇ ਵਿੱਚ ਜੋ ਵੀ ਦੋਸ਼ੀ ਹੈ, ਉਹਨੂੰ ਦੋਸ਼ੀ ਕਹਿਣ। ਜਿਹੜੀਆਂ ਪੋਲੀਟੀਕਲ ਪਾਰਟੀਆਂ ਕਿਸਾਨਾਂ ਮਜ਼ਦੂਰਾਂ ਨੂੰ ਪਾੜ ਕੇ ਆਪਦੀ ਵੋਟ ਸਿਆਸਤ ਨੂੰ ਪੱਕਾ ਕਰਨੀ ਚਾਹੁੰਦੇ ਨੇ, ਉਹਨਾਂ ਤੋਂ ਖਬਰਦਾਰ ਰਹਿਣਾ। ਧੰਨਵਾਦ।